ਅੱਜ ਦੇ ਸਮੇਂ ਦੇ ਵਿੱਚ ਸਮਾਜ 'ਚ ਦਾਜ ਤੇ ਖਰਚੀਲੇ ਵਿਆਹਾਂ ਦੀ ਰੀਤ ਨੇ ਕਈ ਪਰਿਵਾਰਾਂ ਨੂੰ ਮਾਨਸਿਕ ਤੇ ਆਰਥਿਕ ਤੌਰ ਤੇ ਪਰੇਸ਼ਾਨ ਕੀਤਾ ਹੋਇਆ ਹੈ। ਇਹ ਕੁਰੀਤੀ ਨਾ ਸਿਰਫ ਔਰਤਾਂ ਦੇ ਸਸ਼ਕਤੀਕਰਨ ਦੇ ਰਾਹ ਦੇ ਵਿੱਚ ਰੋੜਾ ਬਣੀ ਹੋਈ ਹੈ, ਸਗੋਂ ਸਮਾਜ ਦੇ ਵਿੱਚ ਅਸੰਤੁਲਨ ਤੇ ਅਸਮਾਨਤਾ ਵੀ ਪੈਦਾ ਕਰ ਰਹੀ ਹੈ। ਲੇਕਿਨ ਖਮਾਣੋ ਦੇ ਵਿੱਚ ਕੁਝ ਅਜਿਹਾ ਵਿਆਹ ਸਮਾਗਮ ਵੇਖਣ ਨੂੰ ਮਿਲਿਆ, ਜਿੱਥੇ ਕਿ ਦਹੇਜ ਅਤੇ ਵਿਆਹਾਂ ਮੌਕੇ ਕੀਤੀ ਜਾਂਦੀ ਫਜ਼ੂਲ ਖਰਚੀ ਤੇ ਵਿਖਾਵੇ ਦੇ ਖਿਲਾਫ ਦੇਸ਼ ਭਰ ਦੇ ਵਿੱਚ ਇੱਕ ਮਿਸਾਲ ਪੈਦਾ ਕੀਤੀ ਗਈ ਤੇ ਛੇ ਜੋੜਿਆਂ ਦੇ ਵਿਆਹ ਸਤਲੋਕ ਆਸ਼ਰਮ ਖਮਾਣੋ ਦੇ ਵਿੱਚ ਕਰਵਾਏ ਗਏ।
ਹਾਂਜੀ, ਸਤਲੋਕ ਆਸ਼ਰਮ ਖਮਾਣੋ ਜੀ ਨਾਲ ਫਤਿਹਗੜ੍ਹ ਸਾਹਿਬ ਵਿੱਚ ਸੰਤ ਰਾਮਪਾਲ ਜੀ ਮਹਾਰਾਜ ਜੀ ਦੀ ਅਗਵਾਈ ਹੇਠ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਤਿੰਨ ਸੌ ਰੋਜ਼ਾ ਸਮਾਗਮ ਚੱਲ ਰਿਹਾ ਜੀ। ਸਮਾਗਮ ਦੇ ਪਹਿਲੇ ਦਿਨ ਮਹਾਰਾਜ ਗਰੀਬਦਾਸ ਜੀ ਦੀ ਬਾਣੀ ਦਾ ਅਖੰਡ ਪਾਠ ਦਾ ਆਰੰਭ ਹੋਇਆ ਸੀ, ਪ੍ਰਕਾਸ਼ ਹੋਇਆ ਸੀ। ਅੱਜ ਦੂਸਰਾ ਦਿਨ ਹੈ, ਜਿਸ ਦੇ ਵਿੱਚ ਅੱਜ ਦਹੇਜ ਦਾ ਸ਼ਾਦੀਆਂ ਕਰਵਾਈਆਂ ਗਈਆਂ, ਬਲੱਡ ਡੋਨੇਸ਼ਨ ਕੈਂਪ ਲਗਾਇਆ ਗਿਆ ਤੇ ਕੱਲ੍ਹ ਹੈ ਜਿਹੜਾ ਸਮਾਗਮ ਦਾ ਤੀਸਰਾ ਦਿਨ ਹੋਏਗਾ ਤੇ ਇਸ ਪਾਠ ਦਾ ਭੋਗ ਪਾਇਆ ਜਾਏਗਾ ਜੀ।
ਅ ਤਿੰਨੇ ਦਿਨ ਦੇ ਵਿੱਚ ਕਿੰਨੀ ਕੁ ਮਤਲਬ ਸ਼ਰਧਾਲੂਆਂ ਦੀ ਜਿਹੜੀ ਹੈਗੇ ਆ ਇਕੱਤਰਤਾ ਸੀ ਜੀ, ਕਿੰਨੇ ਕੁ ਸ਼ਰਧਾਲੂ ਪਹੁੰਚੇ ਨੇ?
ਸਰ, ਇੱਕ ਦਿਨ 'ਚ ਵੀਹ ਹਜ਼ਾਰ ਤੋਂ ਉੱਪਰ ਸ਼ਰਧਾਲੂ ਪਹੁੰਚਦੇ ਨੇ ਆਸ਼ਰਮ ਦੇ ਵਿੱਚ ਤੇ ਤਿੰਨ ਦਿਨ ਦੇ ਵਿੱਚ ਤੁਸੀਂ ਲਗਾ ਲਓ ਪੰਜਾਹ ਹਜ਼ਾਰ ਤੋਂ ਉੱਪਰ ਸਮਾਗਮ।
ਇੱਕ ਜਿਹੜੇ ਦਹੇਜ ਰਹਿਤ ਵਿਆਹ ਕੀਤੇ ਜਾਂਦੇ ਨੇ, ਕੀ ਮੈਸੇਜ ਕਨਵੇ ਕਰੋਗੇ ਨੌਜਵਾਨ ਪੀੜ੍ਹੀ ਨੂੰ, ਦੇਸ਼ ਦੇ ਲੋਕਾਂ ਨੂੰ?
ਅਸੀਂ ਇਹੀ ਕਨਵੇ ਕਰਾਂਗੇ ਕਿ ਕੀ ਦੇਖੋ, ਬੇਟੀ ਨੂੰ ਬੋਝ ਮੰਨਿਆ ਜਾਂਦਾ ਆਪਣੇ ਸਮਾਜ ਦੇ ਵਿੱਚ, ਲੇਕਿਨ ਸੰਤ ਰਾਮਪਾਲ ਜੀ ਮਹਾਰਾਜ ਨੇ ਇੱਕ ਉਪਕਾਰ ਦਾ ਕੰਮ ਕੀਤਾ ਆਪਣੀ ਸੰਗਤ ਨੂੰ ਸੰਦੇਸ਼ ਦੇ ਕੇ, ਜਿੰਨੀ ਵੀ ਉਹਨਾਂ ਦੀ ਲੱਖਾਂ ਹਜ਼ਾਰਾਂ ਦੇ ਵਿੱਚ ਸੰਗਤ ਹੈ, ਉਹਨਾਂ ਨੂੰ ਇਹ ਸਖਤ ਆਦੇਸ਼ ਹੈ ਕਿ ਆਪਣਾ ਦਹੇਜ ਰਹਿਤ ਵਿਆਹ ਕਰਾਉਣਾ, ਨਾ ਦਹੇਜ ਲੈਣਾ ਨਾ ਦੇਣਾ। ਤਾਂ ਇਸ ਤਰ੍ਹਾਂ ਇੱਕ ਅੱਛਾ ਸਮਾਜ ਤਿਆਰ ਹੋ ਰਿਹਾ ਹੈ। ਜਿਹੜੀ ਬੇਟੀ ਨੂੰ ਬੋਝ ਸਮਝਿਆ ਜਾਂਦਾ ਸੀਗਾ ਸਮਾਜ ਦੇ ਵਿੱਚ, ਤੇ ਉਹ ਚੀਜ਼ ਖਤਮ ਹੋ ਰਹੀ ਹੈ, ਜੜ ਤੋਂ ਖਤਮ ਕਰਨਗੇ ਸੰਤ ਰਾਮਪਾਲ ਜੀ ਮਹਾਰਾਜ ਇੱਕ ਦਿਨ।
ਇਸ ਮੌਕੇ ਨਵੇਂ ਵਿਆਹੇ ਜੋੜਿਆਂ ਨੇ ਵੀ ਗੱਲਬਾਤ ਕਰਦਿਆਂ ਕਿਹਾ ਕਿ ਹਰ ਵਿਅਕਤੀ ਨੂੰ ਸੁਭਾਅ ਅਤੇ ਆਚਰਣ ਦੁਆਰਾ ਸਤਿਕਾਰਿਆ ਜਾਣਾ ਚਾਹੀਦਾ ਹੈ, ਨਾ ਕਿ ਉਸ ਦੀ ਦੌਲਤ ਅਤੇ ਜਾਇਦਾਦ ਦੁਆਰਾ। ਉਹਨਾਂ ਦਾ ਕਹਿਣਾ ਹੈ ਕਿ ਵਿਆਹ ਦੋ ਰੂਹਾਂ ਦਾ ਮੇਲ ਹੈ, ਜਿਸ ਦੇ ਵਿੱਚ ਦਹੇਜ ਅਤੇ ਆਡੰਬਰ ਵਰਗੀਆਂ ਕੁਰੀਤੀਆਂ ਨੇ ਚਿੰਤਾ ਤੇ ਭੈ ਦਾ ਵਾਤਾਵਰਣ ਪੈਦਾ ਕੀਤਾ ਹੋਇਆ ਹੈ।
ਜੀ, ਅੱਜ ਜਿਹੜੀ marriage ਹੋਈ, ਜਿਹਨੂੰ ਆਪਾਂ ਅ, ਦਹੇਜ ਵਿ- ਦਹੇਜ ਰਹਿਤ ਵਿਵਾਹ ਕਹਿੰਦੇ ਨੇ, ਜੋ ਸੰਤ ਰਾਮਪਾਲ ਜੀ ਮਹਾਰਾਜ ਜੀ ਦੇ ਆਸ਼ੀਰਵਾਦ ਤੋਂ ਅੱਜ ਸਫਲ ਹੋਈ ਹੈ।
ਜੀ।
ਤੋ ਅੱਜ ਜ- ਜਿਹੜਾ ਸ਼ੁਕਰੀਆ ਆਪਾਂ ਕਰਦੇ ਸੰਤ ਰਾਮਪਾਲ ਜੀ ਮਹਾਰਾਜ ਜੀ ਦਾ ਕਰਦੇ, ਉਹਨਾਂ ਉਹਨਾਂ ਦੀ ਦੀ ਹੋਈ ਸਿੱਖਿਆ ਦਾ ਕਰਦੇ, ਠੀਕ ਹੈ, ਜਿਹਦਾ ਜਿਸ ਦੇ ਕਰਕੇ ਆਪਾਂ ਅੱਜ ਦਹੇਜ ਰਹਿਤ ਸ- ਅ, ਵਿਆਹ ਕੀਤੇ ਹੋਏ ਆ, ਠੀਕ ਹੈ।
ਜੀ।
ਤਾਂ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਸੰਤ ਰਾਮਪਾਲ ਜੀ ਮਹਾਰਾਜ ਜੀ ਦਾ ਵੀ, ਤੇ ਆਪਾਂ ਉਹਨਾਂ ਦੇ ਬਤਾਏ ਹੋਏ ਮਾਰਗ ਦੇ ਉੱਪਰ ਸਾਰੀ ਜ਼ਿੰਦਗੀ ਚੱਲਾਂਗੇ।
ਜੀ।
ਜਿਹੜਾ ਸੰਤ ਰਾਮਪਾਲ ਜੀ ਸਾਨੂੰ ਅ, ਸਿੱਖਿਆ ਦਿੰਦੇ ਨੇ, ਉਹਦੇ ਉੱਪਰ ਚੱਲਾਂਗੇ ਜੀ।
ਇਸ ਮੌਕੇ 'ਤੇ ਸੰਤ ਰਾਮਪਾਲ ਜੀ ਮਹਾਰਾਜ ਜੋ ਗਿਆਨ ਦੇ ਰਹੇ ਨੇ, ਸਮਾਜ
ਜੀ, ਹਾਂ, ਸਮਾਜ ਨੂੰ
ਸਮਾਜ ਨੂੰ ਦਹੇਜ ਮੁਕਤ ਬਣਾਉਣ ਦਾ ਨਿਰਦੇਸ਼ ਦੇ ਰਹੇ ਨੇ।
ਜੀ। ਬਿਲਕੁਲ, ਹਾਂਜੀ।
ਸਾਦੇ ਸਾਡੇ ਸਿੰਪ ਸਾਦੇ ਢੰਗ ਨਾਲ ਵਿਆਹ ਕੀਤੇ, ਅਸੀਂ ਉਹਨਾਂ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ। ਅਸੀਂ ਉਹਨਾਂ ਦੇ ਦੱਸੇ ਮਾਰਗ 'ਤੇ ਚੱਲਾਂਗੇ ਅਤੇ ਸਾਦੀ ਜ਼ਿੰਦਗੀ ਬਤੀਤ ਕਰਾਂਗੇ।
Jagbani ਟੀਵੀ ਲਈ ਜਗਜੀਤ ਜਟਾਣਾ ਦੀ ਰਿਪੋਰਟ।